ਅੱਜ ਕੀ ਧਰਿਆ ਚਾਚੀ?
ਅੱਜ ਮੈਂ ਗੋਂਗਲੂ ਧਰੇ ਆ ਗੋਂਗਲੂ ਲੱਗੀ ਤੜਕਾ ਲਾਉਣ।
ਤੁਸੀਂ ਕੀ ਧਰਿਆ?
ਗੋਂਗਲੂ ਧਰੇ ਅੱਜ।
ਗੋਂਗਲੂ ਉਹ ਕੀ ਹੁੰਦਾ ਹੈ?
ਹਾਂ ਗੋਂਗਲੂ ਉਹ ਪੈੜੀ ਚ ਪੁੱਟ ਕੇ ਲਿਆਈ ਦੇ ਏਡੇ ਏਡੇ ਗੋਂਗਲੂ ਹੁੰਦੇ ਨੇ।
ਸ਼ਲਗਮ।
ਹਾਂ ਆਹੋ ਉਹੀ ਕੀ ਸਲਗਮ ਸੁਲਗਮ ਗੋਂਗਲੂ ਹੁੰਦੇ ਪੁੱਤ ਅਸਲ ਚ ਸਲਗਮ ਨਹੀਂ ਹੁੰਦੇ ਗੋਂਗਲੂ ਹੀ ਹੁੰਦੇ ਆ ਤੇ
ਤੁਸੀਂ ਜ਼ਮਾਨੇ ਦੇ ਨਾਲ ਚੱਲਿਆ ਕਰੋ ਗੋਂਗਲੂ ਨਹੀਂ ਹੁਣ ਸ਼ਲਗਮ ਕਹੀਦਾ ਹੈ।
ਤੇ ਪੁੱਤ ਸਾਡਾ ਜ਼ਮਾਨਾ ਲੰਘ ਗਿਆ ਸਲਗਮ ਨਹੀਂ ਹੁੰਦੇ ਗੋਂਗਲੂ ਹੀ ਹੁੰਦੇ ਸਾਡੇ ਵਾਸਤੇ ਤੇ ਗੋਂਗਲੂ ਹੁੰਦੇ ਤੁਸੀਂ ਜੋ ਮਰਜ਼ੀ ਕਹਿ ਕੇ ਖਾ ਲਿਓ ਅਸੀਂ ਗੋਂਗਲੂ ਕਹਿ ਕੇ ਖਾ ਲਾਂਗੇ ਤੁਸੀਂ ਜੋ ਵੀ ਆ ਸਲਗਮ ਸੁਲਗਮ ਕਹਿ ਕੇ ਖਾ ਲਿਓ।
ਰੋਜ਼ ਤੁਸੀਂ ਸ਼ਲਗਮ ਹੀ ਕਰਦੇ ਹੁੰਦੇ ਹੋ ਬਸ ਸ਼ਲਗਮ ਸ਼ਲਗਮ ਸ਼ਲਗਮ।
ਨਾ ਹੋਰ ਤੂੰ ਕੀ ਮੁਰਗਾ ਖਾਣਾ ਹੁਣ ਐਸ ਵੇਲੇ ਤੂੰ ਹੁਣ ਕੀ ਮੁਰਗੇ ਦੇ ਹੱਡ ਖਾਣੇ ਹੈ?
ਮੁਰਗਾ ਨਹੀਂ ਹੁੰਦਾ ਚਿਕਨ ਹੁੰਦਾ ਹੈ ਤੇ ਨਾਲੇ ਉਹ ਮੈਂ ਨਹੀਂ ਖਾਂਦੀ।
ਵੇ ਪੁੱਤ ਤੇਰੇ ਚ ਹੋਊਗਾ ਮੁਰਗਮ ਕੀ ਉਹ ਚਿਕਨ ਚੁਕਨ ਜੀ ਹੋਊਗਾ ਮੇਰੇ ਚ ਤਾਂ ਮੁਰਗਾ ਹੀ ਹੁੰਦਾ ਵਾ। ਕੀ ਕਰਾਂ
ਚਿਕਨ ਹੁੰਦਾ ਆ ਤੁਸੀਂ ਨੈਟ ਤੋਂ ਕੱਢ ਲਿਆ ਕਰੋ।
ਚਲ ਠੀਕ ਆ ਮੈਨੂੰ ਨਹੀਂ ਪਤਾ ਹੈ ਨੀ ਕਿੱਥੋਂ ਕੱਢ ਲਿਆ ਕਰਾਂ?
YouTube YouTube
ਹੁਣ ਉਹ ਕੀ ਹੁੰਦਾ ਤੇਰਾ YouTube?
ਫੋਨ ਤੇ ਇੱਕ ਐਪ ਹੁੰਦੀ ਆ ਨਾ YouTube ਕਹੀਦਾ ਉੱਥੇ ਸਾਰਾ ਕੁਝ ਆ
ਨਹੀਂ ਮੇਰੀ ਜਾਣੀ ਬਲਾ ਮੈਂ ਤੇ ਆ ਰੋਜ਼ ਰਿੰਨ ਲਿਆ ਤੇ ਪਕਾ ਲਿਆ ਤੇ ਖਾ ਲਿਆ ਮੈਨੂੰ ਨਹੀਂ ਪਤਾ ਕੀ ਹੁੰਦਾ YouTube ਤੇ ਕੀ ਹੁੰਦਾ Google। ਆਹੋ ਅਗਲੇ ਜ਼ਮਾਨੇ ਚ ਆਉਂਗੀ ਮੈਂ ਵੀ ਅਗਲੇ ਜਨਮ ਚ ਫਿਰ ਸਿੱਖ ਕੇ ਆਉਂਗੀ ਹਾਲ ਦੀ ਘੜੀ ਤਾਂ ਮੈਨੂੰ ਇਹੀ ਕੋਈ ਗੱਲ ਹੈ ਮੇਰੀ ਤੇ
ਪਰ ਮੈਂ ਸ਼ਲਗਮ ਨਹੀਂ ਖਾਣੀ।
ਨਾ ਹੁਣ ਤੂੰ ਹੋਰ ਕੀ ਖਾਣਾ ਵਾ?
ਮੇਰੇ ਕੋਲ ਕੁਛ ਨਹੀਂ ਖਾਦਾ ਚਾਚੀ ਮੈਂ ਸ਼ਲਗਮ ਨਹੀਂ ਖਾਣੇ ਮੈਂ ਪਟਾਟੇ ਖਾਣੇ ਆ।
ਹਾਏ ਹਾਏ ਹੁਣ ਉਹ ਕੀ ਪਟਾਟੋ ਬਲਾ ਆ ਗਈ ਆ?
ਆਇਆ ਏ ਮੈਂ ਪਟਾਟੋ ਹੀ ਖਾਣੇ ਆ ਮੈਂ ਇਹ ਨਹੀਂ ਖਾਣੇ।
ਨਾ ਹੁਣ ਮੈਂ ਪਟਾਟੋ ਕਿੱਥੋਂ ਲਿਆਂਗੀ? ਨਾ ਮੈਂ ਤਾਂ ਪਟਾਕੋ ਦਾ ਕਦੀ ਮੂੰਹ ਨਹੀਂ ਵੇਖਿਆ ਕਿ ਪਟਾਕੋ ਤੇ ਪਟਾਕੋ ਕੀ ਹੁੰਦੀ ਹੈ ਨਾ ਮੇਰੇ ਕੋ ਪਟਾਕੋ ਬਣਦੀ ਹੈ ਨਾ ਹੀ ਕਦੀ ਵੇਖੀ ਹੈ।
ਓ ਨਹੀਂ ਉਹ ਤੁਹਾਡੇ ਨਾਲ ਸਿਰ ਹੀ ਨਹੀਂ ਡਾਉਣਾ ਅਨਪੜ੍ਹ ਗਪਾਲ।
ਕੀ ਗੱਲ ਆ ਕਿਉਂ ਰੌਲਾ ਪਾਇਆ ਪੁੱਤ ਕੀ ਗੱਲ ਆ?
ਜਾਂ ਹੁਣ ਲੈ ਕੇ ਹੀ ਪਟਾਕੋ ਕਿਹੜੀ ਬਣਾਉਣੀ ਇਹਨੇ
ਉਹ ਨਾ ਮੰਮਾ ਉਹ ਮੈਂ ਉਹ ਨਾ ਮੇਰੇ ਨਾਲ ਸਿਰ ਡਾਉਂਦੇ ਮੈਂ ਕਹਿੰਦੀ ਮੈਂ ਪਟਾਟੋ ਖਾਣੇ ਉਹ ਕਹਿੰਦੇ ਕਿਹੜੇ ਟਮਾਟੋ ਕਿਹੜੇ ਪਟਾਟੋ?
ਤੇ ਆਹੋ ਤੇ ਕਿਹੜੇ ਪਟਾਟੋ ਸਹੀ ਗੱਲ ਵਾ ਕਿਹੜੇ ਪਟਾਟੋ ਚੱਜ ਨਾਲ ਤੂੰ ਬੋਲਿਆ ਕਰ ਜਿਵੇਂ ਅਸੀਂ ਬੋਲਦੇ ਆ ਫਿਰ ਤੇ ਬੰਦੇ ਦੀ ਗੱਲ ਦੀ ਸਮਝ ਵੀ ਆਉਂਦੀ ਹੈ ਹੁਣ ਐਵੇਂ ਕਦੀ ਕੁਝ ਮੰਨਾ ਕੱਢ ਮਾਰਦੀ ਕਦੀ ਕੁਝ ਕੱਢ ਮਾਰਦੀ
ਆਹੋ, ਹੁਣ ਲੈ ਮੈਂ ਦੱਸ ਕੇ ਇਹਨੂੰ ਕੀ ਪਟਾਕੋ ਆ ਨਹੀਂ ਖੜੇ ਤੇ ਹੁਣ ਮੈਂ ਕਿੱਥੋਂ ਲਿਆਦਾ ਮੈਨੂੰ ਤੇ ਪਤਾ ਨਹੀਂ ਬੁਲਾ ਕੀ ਹੁੰਦੀ ਤੂੰ ਦੱਸ ਦੇ ਹੁਣ।
ਆਹੋ ਮੈਨੂੰ ਪਤਾ ਹੋਵੇ ਤੇ ਮੈਂ ਨਾ ਕਹਾਂ ਵੀ ਇਹਨੂੰ ਆ ਬਣਾ ਦੇ।
ਨਾ ਹੁਣ ਤੂੰ ਐ ਕਰ ਵੀ ਆਪੇ ਬਣਾ ਕੇ ਤੇ ਖਾ ਲਾ ਅਬ ਤਾਂ ਘਰ ਵਿੱਚ ਹੋਊਗੀ ਕੁਛ ਬਾਤ
ਹੈਗੀ ਆ ਆਪਣੇ ਘਰੇ ਉਹ ਚੀਜ਼ ਹੈਗੀ ਆ।
ਹਾਂ
ਜਾਂ ਲੈ ਕੇ ਆ।
ਲੈ ਕੇ ਆ ਕੀ ਆ
ਜਾਂ ਕੀ ਹੈ ਭਲਾ ਕਿੱਥੇ ਪਈ ਹੈ? ਆਪਾਂ ਤੇ ਕਦੇ ਪਟਾਕੋ ਲਿਆਂਦੀ ਨਹੀਂ।
ਮੈਂ ਤੇ ਆਪ ਨਹੀਂ ਵੇਖੇ ਕਦੀ।
ਪਤਾ ਨੀ ਕਿਹੜੀ ਪਟਾਕੋ ਖਾਣੀ ਇਹਨੇ ਅੱਜ
ਨਾ ਇੱਥੇ ਇੱਥੇ ਵੀਹ ਸਬਜ਼ੀਆਂ ਵਾਲੇ ਵੀ ਵੇਚਣ ਆਉਂਦੇ ਉਹਨਾਂ ਨੇ ਕਦੀ ਪਟਾਕਾ ਪਟੂਕਾ ਨਹੀਂ ਕਦੀ ਕਿਹਾ ਗਾ।
ਆਹੋ ਉਹੀ ਨਾ ਪਟਾਕੋ ਨਾ ਹੀ ਲੈ ਪਟਾਕੋ ਵੀ ਯਾਰ ਹਾਏ
ਨਾ ਲੈ।
ਆ- ਆਲੂ।
ਹਾਏ ਨੀ ਰੁੜ ਜਾਣੀ ਨੀ ਆਲੂ ਹੁੰਦਾ ਏ।
ਆਲੂ ਹੀ ਇਹ ਆਲੂ।
ਤੇ ਤੂੰ ਸਿੱਧਾ ਕਹੇ ਆਲੂ ਖਾਣਾ ਇਹ ਜਿੰਨੇ ਮਰਜ਼ੀ ਪਏ ਆ ਹੈਂ?
ਆਹੋ
ਆਲੂ।
ਆਹੋ ਆਲੂ। ਇਹਨੂੰ ਆਲੂ ਆਂਦੇ ਆ ਪਟਾਕੋ ਨਹੀਂ ਆਂਦੇ।
ਪਰ ਮੇਰੀ ਗੱਲ ਸੁਣੋ ਮੈਂ ਤੇ ਪਟਾਟੋ ਹੀ ਖਾਣੇ ਨਾ ਹੋਣਾ ਬਣਾ ਦੋ
ਉਹ ਤਾਂ ਮੈਂ ਤੇ ਹੈਰਾਨ ਹੀ ਆ ਚੀਜ਼ਾਂ ਦੇ ਵੰਨ ਸਵੰਨੇ ਨਾਲ ਇਹਨਾਂ ਤਾਂ ਸ਼ੁਰੂ ਤੋਂ ਹੀ ਆਲੂ ਕਹਿੰਦੇ ਆ ਪਟਾਟੋ ਪਟੂਟੋ ਜੀ ਤੇ ਹੁਣ ਹੀ ਸੁਣ ਲਿਆ।
ਉਹ ਉਹੀ ਤੇ ਅਸੀਂ ਤੇ ਅੱਗੇ ਆਖੀਏ ਵੀ ਭਾਊ ਨਹੀਂ ਅੰਤਰੇ ਪਟਾ ਆਂਦੇ। ਵੀ ਦੱਸ ਤੁਸੀਂ ਕਹਿਣ ਲੱਗ ਪਓ ਤੇ ਸਾਨੂੰ ਵੀ ਕੁਝ ਪਤਾ ਲੱਗ ਜੇ।
ਆਹੋ ਆਹੋ
ਕਾਰੋਬਾਰ ਦੀਆਂ ਅੱਜ ਕੱਲ ਪੜ੍ਹਾਈਆਂ ਸਕੂਲੇ ਬੱਚਿਆਂ ਨੂੰ ਕਾਹਦਾ ਅੰਗਰੇਜ਼ੀਆਂ ਚ ਪਾ ਲੈਣਾ ਹੈਂ? ਤੇ ਮਾਵਾਂ ਨੂੰ ਵੀ ਪਾਗਲ ਕਰ ਦਿੰਦੇ।
ਬਣਾ ਦੋਗੇ ਹੁਣ ਮੈਨੂੰ ਪਟਾਟੋ?
ਹੁਣ ਉਹ ਬਣਾ ਦਵਾਂਗੇ ਜਿੱਦਾਂ ਅਸੀਂ ਬਣਾਵੇ ਉਦਾਂ ਹੀ ਖਾਣੇ ਆ ਨਾ।
ਤੂੰ ਬਣਾਣਾ ਤੇਰੀ ਪਟਾਕੋ ਨੂੰ।
ਆਹੋ ਬਣਾ ਦੇ ਇਹਨੂੰ।
ਹਾਂ ਪਰ ਇਹਦੇ ਵਿੱਚ ਓਨੀਅਨ ਨਾ ਪਾਇਓ ਉਹਦੀ ਸਮੈਲ ਬਹੁਤ ਆਉਂਦੀ।
ਨਹੀਂ ਨਹੀਂ ਓਨੀਅਨ ਉਹ ਤੇ ਕਦੀ ਪਾਇਆ ਨਹੀਂ ਆਪਾਂ।
ਉਹ ਕੀ ਹੁੰਦਾ ਔਨੀਅਨ ਕਦੋਂ ਪਾਉਂਦੇ ਆਪਾਂ?
ਓਨੀਅਨ ਦਾ ਵੀ ਨਹੀਂ ਪਤਾ ਹੁੰਦਾ ਨਾ ਤੁਹਾਨੂੰ ਪਤਾ ਕੀ ਦੋਵਾਂ ਜਾਣੀਆਂ ਨੂੰ
ਆਏ ਹਾਏ ਓਨੀਅਨ ਆਪਾਂ ਨਹੀਂ ਪਾਉਂਦੇ ਆਪਣੇ ਘਰ ਹੈਗਾ ਹੀ ਨਹੀਂ ਓਨੀਅਨ ਓਨੀਅਨ ਨਹੀਂ ਹੈਗਾ ਆਪਣੇ ਘਰ। ਓਨੀਅਨ ਕੀ ਸੀਗਾ
ਤੇ ਆ ਕੀ ਆ? ਇਹ ਓਨੀਅਨ ਆ।
ਹਾਏ ਨੀ ਮੈਂ ਮਾਰ ਜਾ। ਆਈ ਓਨੀਅਨ ਗੰਡਾ।
ਗੰਡਾ ਫਿੜੇ ਮੂੰਹ ਗੰਡਾ ਕਹਿ ਹਾਂ
ਓਨੀਅਨ ਓਨੀਅਨ ਤੁਸੀਂ ਕਿਉਂ ਤੁਸੀਂ ਮੇਰੇ ਪਿੱਛੇ ਲੱਗੋ ਮੈਂ ਤੁਹਾਡੇ ਪਿੱਛੇ ਕਿਉਂ ਲੱਗਾ?
ਲੈ।
ਪਟਾਟੋ ਨੂੰ ਆਲੂ ਇਹਨੂੰ ਕੁਛ ਹੋਰ ਕੀ ਆ ਯਾਰ ਓਨੀਅਨ ਹੁੰਦਾ ਹੈ।
ਇਹ ਗੰਡਾ ਹੁੰਦਾ ਗੰਡਾ। ਓਨੀਅਨ ਨਹੀਂ ਹੁੰਦਾ। ਇਹਨਾਂ ਤੇ ਸਾਨੂੰ ਉਹੀ ਪਾਗਲ ਕਰ ਦੇਣਾ ਨਾ ਬਾਹਰ ਅੰਦਰ ਜਾਣ ਜੋਗੀਆਂ ਨਹੀਂ ਰਹਿਣ ਦੇਣਾ।
ਹਾਂ ਵੰਨ ਸਵੰਨੇ ਜਾ ਭੈਣਾ ਆਪਦੀ ਪੜ੍ਹਾਈ ਆਪਦੇ ਕੋਲ ਹੀ ਰੱਖਿਆ ਕਰ ਆਪਦੀਆਂ ਮੱਤਾਂ ਅਸੀਂ ਤੇ ਜਿੰਨਾਂ ਵਾਲੇ ਸਿੱਧੇ ਸਾਦੇ ਹੈਗੇ ਸਾਨੂੰ ਤਾਂ ਉਵੇਂ ਦੇ ਰਹਿਣ ਦੇ।
ਔਰ ਤੁਸੀਂ ਜਿੰਨੀ ਇੰਗਲਿਸ਼ ਬੋਲੋਗੇ ਨਾ ਉਨੀ ਸਾਡੀ ਪਰਸਨੈਲਿਟੀ ਵਧੂਗੀ ਇੰਗਲਿਸ਼ ਬੋਲਿਆ ਕਰੋ।
ਹੁਣ ਉਹ ਕੀ ਹੁੰਦਾ ਜਿਹੜੀ ਵਧਣੀ
ਨਾਲੇ ਨਾ ਇੰਨੇ ਅਨਪੜ੍ਹ ਨਾ ਬਣਿਆ ਕਰੋ ਤੇ ਆਪਣੀ ਪਰਸਨੈਲਿਟੀ ਵਧਾਇਆ ਕਰੋ ਠੀਕ ਆ?
ਹਾਏ ਹਾਏ।
ਨਹੀਂ ਅਸੀਂ ਨਹੀਂ ਹੋਰ ਵਧਣਾ। ਅਸੀਂ ਤਾਂ ਵਧ ਲਿਆ ਜਿੰਨਾ ਕੁ ਵਧਣਾ ਸੀ। ਹੁਣ ਦੱਸ ਅਸੀਂ ਕੋਠੇ ਤੇ
ਮੁੜ ਕੇ ਬੂਹਿਆਂ ਦੇ ਵਿੱਚ ਵੱਜਦੀਆਂ ਫਿਰ ਅਸੀਂ ਅੰਦਰ ਵੀ ਨਹੀਂ ਵੜਿਆ ਜਾਣਾਗਾ।
ਹੈਂ? ਉਹ ਹੋਰ ਵੱਧ ਕੇ ਤੇ ਮੈਂ ਬੂਹੇ ਉੱਚੇ ਕਰਾਉਣੇ ਆ।
ਆਹੋ
ਅੱਗੇ ਨੂੰ ਸੁੱਖ ਨਾ ਪੈਣ ਨਹੀਂ ਦਿਆ
ਮੈਂ ਹਾਈਟ ਨਹੀਂ ਕਹਿ ਰਹੀ ਮੈਂ ਹਾਈਟ ਨਹੀਂ ਕਹਿ ਰਹੀ ਮੈਂ ਪਰਸਨੈਲਿਟੀ ਕਹਿ ਰਹੀ ਹਾਂ।
ਨਹੀਂ ਹੁਣ ਉਹ ਕੀ ਹੁੰਦਾ ਪੰਸੈਲਟੀ ਤੇਰੀ?
ਉਹ ਕੀ ਹੁੰਦਾ?
ਆਪਣਾ ਆਪ ਸਵਾਰ ਕੇ ਰੱਖਣਾ ਜ਼ਮਾਨੇ ਦੇ ਨਾਲ ਨਾਲ ਚੱਲੋ
ਲੈ ਨਹੀਂ ਦੱਸ ਸਕੇ ਕੀ ਅਸੀਂ ਕੀ ਕੀ ਬਣੀਆਂ ਸਵਾਰਿਆ ਹੀ ਅਸੀਂ ਆਪਣੇ ਅੰਦਰ ਜਿਉਂ ਸਵੇਰ ਤੋਂ ਲੱਗਦੀਆਂ ਸ਼ਾਮਾਂ ਤੱਕ ਸਵਾਰਦੀਆਂ ਰਹਿੰਦੀਆਂ।
ਸੋਹਣਾ ਬੜਾ ਸੂਟ ਪਾਇਆ ਨਾਲ ਦੀ ਆਵੇ ਨਾਲ ਦੀ ਸਲਵਾਰ ਨਾਲ ਦਾ ਸ਼ਾਲ
ਐ ਨੂੰ ਹੱਥ ਮਾਰ ਐ ਨੂੰ ਮਾਰ ਤੇ ਹੋਰ ਦੱਸ ਅਸੀਂ ਕੀ ਸਵਾਰਨਾ।
ਚੱਲੀ ਮੈਂ। ਤੁਸੀਂ ਆਪਣੀ ਪਰਸਨੈਲਿਟੀ ਆਪਣੇ ਕੋਲ ਹੀ ਰੱਖੋ। ਅਨਪੜ੍ਹ ਗਵਾਰ।
ਕੁੜੀ ਕਰਦੀ ਕੀ ਹੈ ਸਾਨੂੰ ਨਹੀਂ
ਨਾ ਮੈਨੂੰ ਤਾਂ ਸਾਪਾਂ ਨੂੰ ਦੱਸਦੀ ਆ ਆਹ ਹੋ ਗਿਆ ਹੋ ਗਿਆ ਮੈਨੂੰ ਤਾਂ ਲੱਗਦਾ ਇਹਨੂੰ ਅੰਗਰੇਜ਼ੀ ਲੱਗਦਾ ਵਾ ਇਹ ਤੇ ਊਂ ਪਾਗਲ ਹੋ ਚੱਲੀ ਆ। ਅੱਧੀ ਤੇ ਹੋ ਗਈ ਆ ਤੇ ਰਹਿ ਗਈ ਅੱਧੀ। ਇਹਨੂੰ ਐ ਕਰੀਏ ਵੀ ਆਪਾਂ ਢਾਲੀਏ ਆ ਪਿੰਡ ਵਾਲੇ ਸਕੂਲ ਪਾਈਏ।
ਮੈਂ ਤੇ ਆਪ ਮੈਂ ਤੇ ਆਪ ਆਣੀ ਨੂੰ ਢਾਲ ਗਏ ਕਿਤੇ ਹੋਰ ਨਾ ਆਪਾਂ ਕੰਮ ਖਰਾਬ ਕਰਕੇ ਬਹਿ ਜਾਈਏ ਆਹੋ
ਉਹ ਤਾਂ ਗਲਤ ਗੱਲਾਂ ਹੀ ਦੱਸੀ ਜਾਂਦੇ ਇਹਨਾਂ ਨੂੰ ਤੇ ਘਰ ਵਿੱਚ ਨਿਆਣੇ ਨੂੰ ਤੇ ਇਸ ਤੋਂ ਬਾਅਦ ਚ ਕੀ ਨਿਆਣੇ ਕਿਵੇਂ ਬੋਲਣਗੇ ਤੇ ਆਪਾਂ ਕਿਵੇਂ ਸਮਝਾਂਗੇ ਤੇ ਕੀ ਕਹਿੰਦੇ।
ਕੀ ਕਹਿਣ ਤੇ ਕੀ ਨਹੀਂ ਕਹਿਣ ਤੇ
ਆਪਾਂ ਐਂ ਕਰਦੇ ਵੀ ਸਵੇਰੇ ਜਾਂਦੇ ਮੈਡਮ ਵੀ ਆਹ ਕੀ ਇਹਨਾਂ ਨੂੰ ਸਿਖਾਤਾ ਜੀ ਅਸੀਂ ਨਹੀਂ ਪਾਉਣਾ ਸਕੂਲੇ ਹੈ? ਆਪਾਂ ਪੰਜਾਬੀ ਸਕੂਲੇ ਪਾਉਂਦੇ।
ਚੱਲ ਮੈਂ ਵੀ ਆਟਾ ਗੁੰਨਾ ਸਬਜ਼ੀ ਬਣ ਗਈ ਐ
ਆਹ ਵੀ ਲੱਗੀ ਤੜਕਾ ਹੀ ਲੱਗਣ ਵਾਲਾ ਰਹਿ ਗਿਆ ਵਾ।
ਆਟਾ ਗੁੰਨਾ ਮੈਂ ਵੀ।
ਇੱਕ ਉਹਦੀ ਪਟਾਕੋ ਵੀ ਬਣਾਉਣੀ ਹੁੰਦੀ। ਨਹੀਂ ਇਹਨੂੰ ਕੀ ਆਂਦੀ ਸੀ ਸੱਚ? ਉਹਨੂੰ ਤੇ ਪਟਾਕੋ ਆਂਦੀ ਆ ਇਹਨੂੰ ਪਤਾ ਨਹੀਂ ਕੀ ਆਂਦੀ ਸੀ ਕੀ ਬਲਾ ਗੰਢੇ ਨੂੰ।
ਨਹੀਂ ਆਉਣੀਆਂ ਨੇ ਐਣੀਆਂ ਨੇ, ਕੁਛ ਏਦਾਂ ਦਾ ਕਹਿੰਦੀ ਐਣੀਆਂ ਨਾ
ਅੱਛਾ ਨੂਨੀਅਨ ਹਮ ਹੁਣ ਆਪਾਂ।
ਹਾਂ ਹਾਂ।
ਥੋੜਾ ਜਿਹਾ ਧਿਆਨ ਰੱਖਣਾ ਨਾ ਉਹ ਤਾਂ ਆਂਦੇ ਪਟਾਕੋ ਇਹਨੂੰ ਆਂਦੇ ਨੋਨੀਅਨ ਚੱਲ ਹੁਣ ਥੋੜਾ ਜਿਹਾ ਤੇ ਹੁਣ ਆਪਾਂ ਨੋਨੀਅਨ ਹੀ ਕਹਿਣਾ ਵਾ ਵੀ ਨੋਨੀਅਨ ਨਹੀਂ ਹੈਗਾ।
ਨੋਨੀਆਂ ਹਾਂ ਨੋਨੀਆਂ ਆਪਾਂ ਵੀ ਨੋਨੀਆਂ ਕਿਹਾ ਕਰਾਂਗੇ ਨੋਨੀਆਂ ਹਾਂ ਨੋਨੀਆਂ
ਜੇ ਗੁਆਂਢੀਆਂ ਘਰੋਂ ਲੈਣਗੇ ਨਾਲੇ ਤੈਨੂੰ ਕਮਲੀ ਬਣਾ ਕੇ ਆਵਾਂਗੇ ਨੋਨੀਅਨ ਹੀ ਦੇ ਸਾਨੂੰ।
ਹਾਂ ਨੋਨੀਆਂ ਨਹੀਂ ਦੇ ਨਾਲੇ ਪਾਟੋ ਦੇ।
ਹਾਂ ਆਹੋ।
ਦੋਵੇਂ ਚੀਜ਼ਾਂ ਮੰਗਾਂਗੀਆਂ ਹਾਂ
ਦੋਵਾਂ ਨੂੰ ਮੰਗਾਂਗੇ ਅੰਗਰੇਜ਼ੀ ਚ ਮੰਗਿਆ ਕਰਾਂਗੇ ਅਗਲੇ ਨੇ ਤਾਂ ਅਸੀਂ ਵੀ ਵੱਧ ਗਏ।
ਹਮ ਹਾਂ ਨਾਲੇ ਆਖਣੀ ਵੇਲਾ ਕਿੰਨੀ ਅੰਗਰੇਜ਼ੀ ਜਾਣਦੀਆਂ ਈ।
ਅਸੀਂ ਅੱਗੇ ਹੋ ਗਏ ਹੁਣ ਦੁਨੀਆ ਤੋਂ
ਲੋ ਆ ਆ ਪ੍ਰੀਤ ਪ੍ਰੀਤ ਵਰਗੀਆਂ ਵੇਖੀ ਕਿੱਦਾਂ ਸੜਦੀਆਂ ਆਪਣੇ ਤੋਂ ਹਨਾ।
ਆਹੋ ਕੋ ਫਾਇਦਾ ਤੇ ਹੋ ਹੀ ਗਿਆ ਨਾ ਥੋੜਾ ਜਿਹਾ ਹੂੰ ਨਹੀਂ ਤਾਂ ਤੂੰ ਮੰਗਣ ਜਾਵਾਂਗੇ ਤਾਂ ਸਮਝ ਹੀ ਨਹੀਂ ਲੱਗਣੀ ਮੰਗਣ ਕੀ ਡਈ ਆ
ਸਮਝ ਹੀ ਨਹੀਂ ਲੱਗਣੀ ਇਹਨੂੰ ਹਾਂ।
ਉਹ ਆਪਣੇ ਆਪ ਚ ਅੰਗਰੇਜ਼ੀ ਬੜੀ ਭੋਰਦੀ ਕਿ ਮੈਂ ਬੜੀ ਅੰਗਰੇਜ਼ੀ
ਨਹੀਂ ਮੈਂ ਤਾਂ ਸਗੋਂ ਚ ਮੈਂ ਨਹੀਂ ਸਗੋਂ ਚੰਗਾ ਆਪਣੀ ਕੁੜੀ ਨੂੰ ਇੰਨਾ ਕੁ ਆਉਂਦਾ ਆਪਾਂ ਨੂੰ ਪਤਾ ਲੱਗ ਗਿਆ ਈ।
ਉਹਦੇ ਨਾਲ ਪੰਗਾ ਲੈਣ ਜੋਗੀ ਹੋ ਜਾਂਗੀ ਉਹਦੇ ਨਾਲ ਤੇ ਪੰਗਾ ਨਹੀਂ ਲਿਆ ਜਾਂਦਾ ਉਹ ਤੇ ਆਪਾਂ ਨੂੰ ਅੱਗੇ ਲਾ ਰੱਖਦੀ ਸੀ।
ਨਾ ਹੋਰ ਹੋਰ। ਐਵੇਂ ਆਪਾਂ ਕੁੜੀ ਢਾਉਣ ਨੂੰ ਫਿਰਦੇ
ਇਹਨੂੰ ਆਪਾਂ ਇਹਨੂੰ ਕਿਹਾ ਕਰਾਂਗੇ ਸਾਨੂੰ ਵੇਖ ਕੇ ਸਾਰੀ ਅੰਗਰੇਜ਼ੀ ਰਾਤ ਨੂੰ ਇੱਕ ਘੰਟਾ ਲਾਇਆ ਕਰਾਂਗੇ ਸਿਖਾ ਸਾਨੂੰ।
ਹਾਂ ਦੱਸ
ਮੈਂ ਤੇ ਕੀ ਗੱਲਾਂ ਕਰਨ ਦੇ ਸੀ?
ਕੁਛ ਨਹੀਂ ਆਹੀ ਜਿਹੜੇ ਤੇਰੀ ਓਣੀਆਂ ਨੂਣੀਆਂ ਦੀ ਵਾਲੇ ਉਹ ਗੱਲਾਂ ਕਰਦਾ ਹੀ ਮੈਂ ਕਿਹਾ ਵਧੀਆ ਸਗੋਂ ਵੱਲ ਸਿੱਖ ਨੂੰ ਅੰਗਰੇਜ਼ੀ ਬੋਲਣੀ ਆ ਜੂਗੀ
ਹੈ ਨਹੀਂ ਆਸਮੀਨ ਸਾਨੂੰ ਐ ਕਰੀ ਸਰ ਰਾਤ ਨੂੰ ਪੜ੍ਹ ਪੁੜ ਕੇ ਸਾਨੂੰ ਅੰਗਰੇਜ਼ੀ ਦੇ ਅੱਖਰ ਇੱਕ ਦੋ ਹੋਰ ਸਿਖਾ ਦੇ। ਉਹ ਤੇਰੀ ਪ੍ਰੀਤ ਚਾਚੀ ਦੇ ਨਾਲ ਪੰਗਾ ਲਵਾਂਗੇ ਫਿਰ। ਉਹ ਤੇ ਬਾਹਲੀ ਅੰਗਰੇਜ਼ੀ ਭੋਰਦੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਸਾਡੇ ਘਰੇ ਅੰਗਰੇਜ਼ੀ ਦਾ ਮਾਸਟਰ ਬੈਠਾ ਹੈ।
ਆਹੋ ਆਹੋ।
ਹੈਂ? ਆ ਦੋ ਚੀਜ਼ਾਂ ਤੇ ਮੈਨੂੰ ਆ ਗਿਆ ਇੱਕ ਤੇਰਾ ਪਟਾਕੋ ਇੱਕ ਨੋਨੀਅਨ ਹੁਣ ਬਾਕੀ ਚੀਜ਼ਾਂ ਸਿਖਾ ਦੇ ਨਿੱਕੀਆਂ ਨਿੱਕੀਆਂ ਕੀ ਕਹਿਣਾ।
ਸਾਨੂੰ ਵੀ ਦੋ ਕੁ ਗੱਲਾਂ ਸਿਖਾ ਦੇ।
ਠੀਕ ਆ? ਅਸੀਂ ਉਹਨੂੰ ਅੰਗਰੇਜ਼ੀ 'ਚ ਜਾ ਕੇ ਮੰਗਿਆ ਕਰਾਂਗੇ।
ਪਟਾਕੋ ਨਹੀਂ ਪਟੈਟੋ।
ਆਹੋ ਚੱਲ ਕੁਝ ਵੀ ਹੈ ਤੇ ਅੰਗਰੇਜ਼ੀ ਆ ਨਾ ਪਟਾਕੋ। ਹੈ ਤੇ ਅੰਗਰੇਜ਼ੀ ਨਹੀਂ ਬੋਲਣ ਦੇ ਆ ਨਾ। ਆਪਾਂ ਆਲੂ ਨਹੀਂ ਕਹਿਣਾ ਉਹਨੂੰ। ਆਪਾਂ ਪਟਾਕੋ ਕਹਿਣੀ ਆ।
ਹਾਂ
ਠੀਕ।
ਦੂਜਾ ਨੋਨੀਅਨ
onion
onion
ਨਹੀਂ ਉੱਥੇ ਹੀ ਗੱਲ ਆ ਜਾਂਦੀ ਆ। ਚੱਲ ਨੋਨੀਅਨ ਬੋਲਾਂਗੇ ਓਨੀਅਨ ਬੋਲਾਂਗੇ ਜਿਹੜੀ ਚੀਜ਼ ਆ ਜਾਊਗੀ ਜ਼ਿਆਦਾ ਦਿਮਾਗ 'ਚ ਆ ਜਾਊਗੀ ਨਾ ਉਹ ਬੋਲਾਂਗੇ।
ਨਹੀਂ ਨਹੀਂ ਬਥੇਰੀ ਚਲਾਕ ਮੈਂ ਮੁੜ ਕੇ ਆਖੇ ਨਾ ਨਾ ਤੁਸੀਂ ਆਉਣੀ ਨੂੰ ਉਹਨੂੰ ਤੇ ਉਹਨੂੰ ਚੱਜ ਨਾਲ ਤੇ ਬੋਲ ਪਵੋ। ਚੰਗੀ ਤਰ੍ਹਾਂ ਵਰਡ ਸਿੱਖ ਗਏ ਚੰਗੀ ਤਰ੍ਹਾਂ।
ਨਾ ਉਹ ਤੇ ਹੈਗਾ ਥੋੜ੍ਹਾ ਥੋੜ੍ਹਾ ਇਹਨੂੰ ਰਾਤ ਨੂੰ ਇੱਕ ਘੰਟਾ ਲਾਵਾਂਗੇ ਅਜੇ ਕੰਮ ਕਰ
ਸਿਖਾ ਦੇਂਗੇ ਸਾਨੂੰ ਇੱਕ ਘੰਟਾ ਹਰੇਕ ਗੱਲ।
ਖਾਸ ਨਾ ਹਾਂ ਹਾਂ ਸਾਰਾ ਕੁਛ।
ਠੀਕ ਨਹੀਂ ਧਨੀਏ ਨੂੰ ਕੀ ਆਂਦੇ ਫਿਰ ਇਹਨੂੰ? ਆ ਜਿਹੜਾ ਧਨੀਆ ਹੁੰਦਾ ਇਹਨੂੰ ਕੀ ਆਂਦੇ ਆ ਆ ਧਨੀਏ ਨੂੰ।
ਕੋਰੀਐਂਡਰ।
ਕੋਰੀ ਐਂਡਰ।
ਹਾਂ ਕੋਰੀਐਂਡਰ।
ਕੋਰੀ ਐਂਡਰ ਠੀਕ ਆ ਇਹ ਤੇ ਆ ਗਿਆ ਸਮਝ। ਥੋੜਾ ਥੋੜਾ ਚੈੱਕ ਕਰਿਆ ਕਰੂਗਾ ਨਾ ਕੋਰੀ ਐਂਡਰ। ਕੋਰੀ ਐਂਡਰ
ਅੰਗਰੇਜ਼ੀ ਅੰਤਰੀ ਤੇ ਨਾਂ ਵੀ ਕਿੱਡੇ ਔਖੇ ਤੇ ਪੁੱਠੇ ਜਿਹੇ ਹੈ।
ਕਿੱਡੇ ਔਖੇ ਹੈਂ ਤੇ ਤੈਨੂੰ ਸਮਝ ਹੀ ਨਾ ਲੱਗੇ ਤੇ ਕੀ ਮੰਗਣਾ ਹੈ ਤੇ ਫਿਰ ਆਪਾਂ ਕੀ ਮੰਗਾਂਗੇ?
ਅੰਗਰੇਜ਼ੀ ਨਹੀਂ ਇੰਗਲਿਸ਼
ਨਹੀਂ ਮੇਰੀ ਗੱਲ ਸੁਣ ਇੱਥੇ ਆ ਜਾ ਬਹਿ ਮਰ ਜਾ ਕੰਮ ਤੇ ਹੁੰਦੇ ਹੀ ਰਹਿਣੇ ਆ ਆ ਜਾ।
ਆ ਕੀ?
ਹਾਂ।
ਤੁਸੀਂ ਕਹਿਣਾ sister come here
Sister come here ਹਾਏ ਹਾਏ ਉਹਨੂੰ ਤਾਂ ਮੈਂ ਕਿਹਾ ਵਾ ਵੀ ਇੱਥੇ ਬਹਿ ਮਰ ਜਾ।
here
ਹੁਣ ਆਹ ਕੀ ਕੰਮ ਹੈ ਇਹ ਕਿਉਂ ਨਵੀਂ ਬਾਲ ਗੱਲ ਸਿਖਾਉਣ ਡਈ?
come here ਦਾ ਮਤਲਬ ਆ ਕਿ ਇੱਥੇ ਆ ਕੇ ਬੈਠ ਜਾਓ।
ਅੱਛਾ ਲੈ ਨੀ ਸੁਣ ਲਾ।
ਕੰਮ ਹੇਅਰ ਤਾਂ ਤੂੰ ਕਹੀ ਜਾਵੇਂ ਤੇ ਮੈਂ ਤਾਂ ਪਤਾ ਨਹੀਂ ਕਿਹੜਾ ਕੰਮ ਲੱਭੀ ਜਾਣਾ ਵੀ ਕਿਹੜਾ ਕੀ ਲੱਭਣ ਦੇ ਕੀ ਲੱਭਣ ਦੇ ਤੇ ਮੈਨੂੰ ਤਾਂ ਪਤਾ ਵੀ ਨਹੀਂ ਲੱਗਣਾ।
ਹਾਂ, ਤੇ ਕੀ ਪਤਾ ਵੀ ਨਹੀਂ ਲੱਗਣਾ ਸਾਨੂੰ ਵੀ
ਨਹੀਂ ਤੂੰ ਇਹ ਰਹਿਣ ਦੇ ਇਹ ਇੰਨਾ ਨਹੀਂ ਸਾਨੂੰ ਆਉਣਾ ਹਾਂ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਜੀਆਂ ਨਹੀਂ ਉਹ ਜਿਹੜੇ ਗਾਜਰਾਂ ਉਹਨੂੰ ਕੀ ਕਹਿੰਦੇ ਆ?
ਕੋਈ ਉਦਾਂ ਹੀ ਨਿੱਕੇ ਨਿੱਕੇ ਵਰਡ ਕੋਈ
ਗੋਭੀ ਗਾਜਰਾਂ ਨੂੰ ਦੱਸ।
ਕੈਰਟ ਕੈਰਟ
ਕੈਰਟ। ਚੱਲ ਚੱਲ ਕੈਰਟ। ਤੇ ਗੋਭੀ ਨੂੰ?
ਕਾਲੀਫਲਾਵਰ।
ਹੈ ਕੌਲੀ ਕੌਲੀ ਫਲਾਵਰ ਆਹ ਨਹੀਂ ਉਹ ਕੀ ਕੌਲੀ ਤੇ ਕੌ ਤੇ ਫੁੱਲ ਹੁੰਦਾ ਗੋਭੀ ਤੇ ਕੌਲੀ ਤੇ ਉਹਦੇ ਵਿੱਚ ਹੁੰਦੀ ਨਹੀਂ ਕੀ ਬਣੀ।
ਹਮ ਉਹਨੂੰ ਕਾਲੀਫਲਾਵਰ ਕਹਿੰਦੇ ਆ ਜਿਹੜਾ ਉਹ ਐ ਹੁੰਦਾ ਨਹੀਂ ਵੱਡਾ ਹਨਾ ਤੇ ਕੌਲੀ ਵਾਂਗੂ ਹੁੰਦਾ ਹੈ ਤੇ ਵਿੱਚ ਉਹਦੇ ਗੋਭੀ ਹੁੰਦੀ ਆ ਤੇ ਕਾਲੀਫਲਾਵਰ ਇਹੀ ਸਮਝਣਾ ਤੁਸੀਂ।
ਚੰਗਲਾ ਫਲਾਵਰ ਕਹਿ ਦਿਆ
ਕੀ ਹੁੰਦਾ ਹੋਊਗਾ
ਨਹੀਂ ਨਹੀਂ ਉਹਨਾਂ ਨੇ ਕਹਿਣਾ ਇਹ ਇੰਗਲਿਸ਼ ਸਿੱਖੀ ਤੁਸੀਂ ਕਾਲੀਫਲਾਵਰ।
ਕਰੂੰਗੀ ਗੋਭੀ ਫਲਾਵਰ ਕਹਿ ਦੂੰਗੀ। ਚੱਲ ਕੋਈ ਨੀ ਗਾ ਇੱਕ ਦੋ ਚੀਜ਼ਾਂ ਮੈਂ ਸਿੱਖਣੀਆਂ ਵਾ ਤੂੰ ਨਾ ਇਹਨੂੰ ਸਿਖਾ ਮੈਂ ਨਹੀਂ ਸਿੱਖਣੀਆਂ ਤੇ ਮੇਰੇ ਤਾਂ ਸਿਰ ਦੇ ਉੱਤੋਂ ਦੀ ਲੰਘਦੀਆਂ ਜਾਂਦੀਆਂ। ਕਿਤੇ ਆ ਵੀ ਨਾ ਕਿਤੇ ਗੋਭੀ ਗਾਜਰਾਂ ਕਹਿਣਾ ਉਹਨਾਂ ਭੁੱਲ ਜੀਏ।
ਹਮ। ਲੈ ਤੇਰੇ ਸਿਰ ਦੇ ਉੱਤੋਂ ਦੀ ਲੰਘ ਜਾਂਦੀ ਤੇ ਮੇਰੇ ਬੜੇ ਸਿਰ ਦੇ ਵਿੱਚ ਪੈਂਦੀਆਂ ਜਾਂਦੀਆਂ ਮੇਰੀਆਂ ਤੇ ਆਪ ਸਾਫ ਬੜੇ ਕਰਕੇ ਲੰਘਦੀਆਂ ਜਾਂਦੀਆਂ। ਮੈਨੂੰ ਤੇ ਆਪ ਨਹੀਂ ਸਮਝ ਸਮਝ ਦੀ ਲੱਗਦੀ ਕੋਈ ਗੱਲ ਵੀ।
ਮੈਂ ਤੇ ਐਵੇਂ ਹੀ ਆਪਾਂ ਪੰਗਾ ਜਿਹਾ ਲੈਣ ਲੱਗੀਆਂ ਉਹਦੇ ਨਾਲ। ਆਪਾਂ ਨੀ ਲੈ ਸਕਦੇ ਉਹਦੇ ਨਾਲ ਪੰਗਾ
ਆਪਾਂ ਨੀ ਲੈਣਾ ਆਪਣੇ ਚ ਨਹੀਂ ਇੰਨੀ ਵਾਰ ਹੈਗੀ।
ਐਵੇਂ ਬੇਇੱਜ਼ਤੀ ਜਿਹੀ ਕਰਾ ਕੇ ਘਰ ਨੂੰ ਆ ਜਾਂਗੇ।
ਹਾਂ ਚੰਗਾ ਮੈਂ ਲੱਗੀ ਕੰਮ ਕਰ
ਉਹਨਾਂ ਨੂੰ ਤਾਂ ਕੁਛ ਸਿਖਾਉਣਾ ਤੇ ਉਹ ਵੀ ਉਹਦਾ ਪੁੱਠਾ ਨਾਮ ਹੀ ਲੈ ਦਿੰਦੀਆਂ ਇੰਗਲਿਸ਼ ਨੂੰ ਵੀ ਚੜਾ ਚੜਾ ਕੇ ਪਤਾ ਨਹੀਂ ਕੀ ਬਣਾ ਦਿੰਦੀਆਂ ਤੇ ਮਹਾ ਅਨਪੜ੍ਹ ਆ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦੀਆਂ ਸੀ ਦੋਵੇਂ ਪਾਪਾ ਚਾਚੂ ਨੇ। ਪਤਾ ਨਹੀਂ ਮੈਨੂੰ ਅਨਪੜ੍ਹਾਂ ਸੀ Come here sister come here yes ਆਪਾਂ ਦੋਵਾਂ ਦੀਆਂ ਜਿਹੜੀਆਂ ਮਮ ਆ ਨਾ ਤੇ ਉਹ ਬਹੁਤ ਜ਼ਿਆਦਾ ਅਨਪੜ੍ਹ ਆ ਤੇ ਆਪਾਂ ਨੂੰ ਹੁਣ ਉਹਨਾਂ ਨੂੰ ਇੰਗਲਿਸ਼ ਸਿਖਾਉਣੀ ਚਾਹੀਦੀ ਉਹ ਸਕੂਲ ਕਿਵੇਂ ਬੋਲਦੀਆਂ ਮੈਮ ਨਾਲ। ਹਨਾ? ਆਪਣੀ ਮੰਮਾ ਨਾਲ ਮੱਥਾ ਮੁੱਥਾ ਮਾਰੀ ਉਹਨਾਂ ਨੂੰ ਥੋੜਾ ਕਹੀਂ ਕਿ ਉਹਨਾਂ ਨੂੰ ਇੰਗਲਿਸ਼ ਬੋਲਿਆ ਕਰੇ ਠੀਕ ਹੈ? ਓਕੇ ਸਿਸਟਰ ਚਲੋ ਆ ਜਾਓ। ਦਾਦੀ ਕੋਲ ਚੱਲਦੇ ਹਾਂ ਤਾਂ ਠੀਕ ਹੀ ਆ ਹਾਈ ਗ੍ਰੈਂਡਮਦਰ
ਅ- ਅ, ਮੈਨੂੰ ਬੀਬੀ ਆਖਿਆ ਕਰੋ ਮੈਨੂੰ ਇਹੋ ਜਿਹੀ ਗੱਲ ਨਾ ਆਖਿਆ ਕਰੋ ਮੈਂ ਕਿਹੜੀ ਪੜ੍ਹੀ ਆ। ਮੈਨੂੰ ਸਮਝ ਨਹੀਂ ਲੱਗਦੀ
ਗ੍ਰੈਂਡ ਦਾ ਮਤਲਬ ਗ੍ਰੈਂਡਮਦਰ ਦਾ ਮਤਲਬ ਵੀ ਦਾਦੀ ਹੀ ਹੁੰਦਾ ਹੈ ਦਾਦੀ।
ਹਮ, ਨਹੀਂ ਬੀਬੀ ਆਖਿਆ ਕਰੋ।
ਕੀ ਆ ਸਾਰਾ ਘਰ ਦੇ ਨਕਸ਼ੇ ਹੀ ਪੁੱਠੇ ਮੈਨੂੰ ਲੱਗਦਾ।
ਨਹੀਂ ਨਹੀਂ ਬੀਬੀ ਆਖਿਆ ਕਰੋ।
ਮੈਂ
ਹਾਂ ਹਾਂ, ਮੁੜ ਕੇ ਆਖਿਆ ਤਾਂ ਆਖ ਬੀਬੀ।
ਤੁਸੀਂ ਆ ਤਾਂ ਕਿੱਥੋਂ ਲੱਭ ਕੇ ਲਿਆਂਦੀਆਂ ਸੀ?
ਹੈਂ?
ਆ ਤਾਂ ਮੈਂ ਕਿੱਥੋਂ ਲੱਭ ਕੇ ਲਿਆਂਦੀਆਂ ਸੀ?
ਕਿੱਥੋਂ ਲੱਭ ਕੇ ਲਿਆਂਦੀਆਂ ਲਿਆਂਦੀਆਂ ਕਿੱਥੋਂ ਲੱਭ ਕੇ ਕਿੱਥੋਂ ਲਿਆਉਂਦੀਆਂ ਇਹ ਤੇ ਵਿਆਹ ਕੇ ਲਿਆਂਦੀਆਂ ਘਰ ਵਾਲੀਆਂ ਨੇ।
ਉਹ ਤੇ ਮੈਨੂੰ ਪਤਾ ਹੈ ਕਿ ਇਹ ਹਾਊਸ ਵਾਈਫ ਹੈ ਪਰ ਮੈਨੂੰ ਪਤਾ ਹੈ ਕਿ ਇਹ ਹਾਊਸ ਵਾਈਫ ਹੈ ਪਰ ਇਹ ਕਿੱਥੋਂ ਲਿਆਂਦੀਆਂ ਤੁਸੀਂ ਇੰਨੀਆਂ ਤੇ ਚਾਚੇ ਨੂੰ ਕਿਹਾ ਕਰੋ ਕਿ ਇੰਗਲਿਸ਼ ਬੋਲਿਆ ਕਰੋ ਠੀਕ ਹੈ?
ਆ ਆ ਆ ਤੁਸੀਂ ਅਸੀਂ ਤੇ ਸਾਨੂੰ ਇਹੋ ਜਿਹੀਆਂ ਚੰਗੀਆਂ ਨੇ। ਤੁਸੀਂ ਨਾ ਇਹਦੇ ਕੋਲ ਗੱਲ ਕਰਿਆ ਕਰੋ ਸਾਨੂੰ ਚੰਗੀਆਂ ਨੇ।
ਮੈਂ ਨਾ ਉਹਨਾਂ ਨੂੰ ਕਹਿੰਦੀ ਹਾਂ ਕਿ ਮੈਨੂੰ ਪੋਟੈਟੋ ਦੇ ਦਿਓ ਤੇ ਉਹ ਕਹਿੰਦੇ ਉਹ ਕੀ ਹੁੰਦਾ ਹੈ ਟਪੈਟੋ ਟਪੈਟੋ ਪੋਟੈਟੋ ਦਾ ਤੇ ਦਾਦੀ ਪਤਾ ਹੋਣਾ ਚਾਹੀਦਾ ਨਾ।
ਆ
ਤੇ ਇਹ ਪਤਾ ਨਹੀਂ ਕੀ ਕਹਿੰਦੇ ਰਹਿੰਦੇ ਆ।
ਤੇ ਆਪ ਨਹੀਂ ਪਤਾ ਲੱਗਦਾ ਜਿਸ ਤਰ੍ਹਾਂ ਕਰਦੀਆਂ ਜੀ। ਤੁਸੀਂ ਅੰਗਰੇਜ਼ੀ ਮਾਰਦੇ ਹੋ ਅੰਗਰੇਜ਼ੀ ਤਾਂ ਮੈਂ ਦਾਦੀ ਵੀ ਨਹੀਂ ਪੜ੍ਹੀ।
ਮੈਂ ਐ ਕਰਦੀ ਆ ਕਰਮੋ ਮੈਂ ਜਾਵਾਂ ਨਾ ਉਹਦੇ ਕੋਲ ਪ੍ਰੀਤ ਕੋ ਕਿ ਚੇਤਾ ਹੀ ਭੁੱਲ ਛੱਡ ਨਾ ਜਾਵੇ ਕੱਲ ਤੱਕ। ਮੈਂ ਉਹਨੂੰ ਆਨੀ ਮੈਨੂੰ ਨਹੀਂ ਦੇ ਨੋ ਨਹੀਂ ਨਾਲੇ ਪਟਾਕੋ ਮੰਗ ਕੇ ਲਿਆਉਣੀ ਆ ਮੈਨੂੰ ਤਾਂ ਅੰਗਰੇਜ਼ੀ ਦੇ ਵਰਡ ਆ ਗਏ ਮੈਂ ਤਾਂ ਜਾਂਦੀ ਟੌਰ ਚ ਮਾਰ ਕੇ ਉਹਨੂੰ ਫੁਕਰੀ ਝਾੜ ਪੈਂਦੀ ਖਰੇ ਦਿਨ ਅਸੀਂ ਬੇਟਾ ਕੋ ਕੀ ਆਂਦੀ ਸੀ ਉੱਚੀਆਂ ਹੋ ਜਾਈਦਾ ਅਸੀਂ ਵੀ ਹੋ ਜਾਂਗੇ ਤੇ ਮੈਂ ਜਾਂਦੀ ਆ ਹੁਣ ਕੀ ਨਹੀਂ ਕਹਿੰਦੀ ਸੀ ਨਾ ਤੇ ਪਟਾਕੋ ਆਹੋ ਆਪਣੇ ਘਰ ਦੇ ਨਹੀਂ ਉਹ ਪੱਤੇ ਨਾਲ ਜਾਂਦੀ ਜਾਣ ਕੇ ਫੁਕਰੀ ਬੋਲ ਕੇ ਆਉਂਦੀ ਉਹਦੇ ਕੋਲ।
ਕਾਹਦਾ ਆਹੋ ਜਾ ਭਲਾ ਵੇਖੀ ਉਹਨੇ ਹੈਰਾਨ ਹੀ ਰਹਿ ਜਾਣਾ ਵੀ ਇਹਨਾਂ ਨੇ ਕਿੱਥੋਂ ਪਾ ਲਈ ਆਹੋ, ਨਹੀਂ ਜਾ। ਜਾਇਆ ਜਾਇਆ ਕੋਈ ਨਹੀਂ ਮੈਂ ਵਿਹਲੀ ਤੜਕਾ। ਨੋਨੀਅਨ ਨੋਨੀਅਨ ਪਟਾਕੋ ਹਾਂ। ਚੰਗਾ ਤੂੰ ਜਾ ਮੈਂ ਵੇਖਨੀ ਤੜਕਾ। ਕੱਪੜੇ ਸੁੱਕਣੇ ਪਾ ਲਾਂ।
ਕੱਪੜੇ ਨੀ ਚੰਗੀ ਤਰ੍ਹਾਂ ਸੁੱਕਣ ਦੇ ਠੰਡੀ ਬੜੀ ਹੋ ਗਈ ਆ।
ਹਾਏ ਪ੍ਰੀਤ ਕੀ ਕਰਨ ਨਹੀਂ ਆ?
ਕੁਛ ਨਹੀਂ ਦੀਦੀ ਆ ਮੈਂ ਨਾ ਕੱਪੜੇ ਸੁੱਕਣੇ ਪਾਉਣ ਡਈ ਸੀ। ਕੱਪੜੇ ਗਿੱਲੇ ਸੀ ਮੈਂ ਕਿਹਾ ਅੰਦਰ ਪਾ ਦਿੰਨੀ ਆ ਥੋੜੇ ਸੁੱਕ ਜਾਣਗੇ ਹਵਾ ਲੱਗ ਜੂਗੀ
ਚੱਲ ਲੀੜੇ ਸੁੱਕਣੇ ਪਾਉਂਦੇ ਆ। ਠੀਕ ਆ ਤੇ ਮੈਂ ਨਾ ਆਈ ਸੀਗੀ।
ਕੀ ਲੈਣ ਆਏ ਸੀ? ਕੁਛ ਯਾਦ ਨਹੀਂ ਆਉਂਦਾ ਕੀ ਲੈਣਾ ਹੈ ਹਾਂ ਦੱਸੋ ਕੀ ਲੈਣਾ ਹੈ
ਇਹ ਨਹੀਂ ਮੈਂ ਜਾ ਤੇ। ਮੈਂ ਨਾ ਪਟਾਕੋ ਲੈਣ ਆਈ ਸੀਗੀ।
ਕੀ?
ਪਟਾਕੋ।
ਉਹ ਕੀ ਹੁੰਦਾ ਹੁਣ ਪਟਾਕੋ? ਟਾਕਾ?
ਹਾਏ ਤੈਨੂੰ ਪਤਾ ਹੀ ਨਹੀਂ ਲੱਗਣਾ। ਇੰਗ- ਇੰਗਲਿਸ਼ ਦਾ ਵਰਡ ਆ ਪਟਾਕੋ
ਪਟਾਕੋ ਇੰਗਲਿਸ਼ ਦਾ ਕੋਈ ਵਰਡ ਨਹੀਂ ਹੈਗਾ। ਪਟਾਕਾ ਪਟੂਕਾ ਕੋਈ ਲੈਣ ਆਏ ਨਿਆਣਿਆਂ ਵਾਸਤੇ ਦੱਸ ਦੋ।
ਚੱਲ ਤੂੰ ਐ ਕਰ ਤੂੰ ਦੇ ਦੇ।
ਲੈ ਪਹਿਲਾਂ ਤਾਂ ਦੀਦੀ ਯਾਦ ਕਰਕੇ ਆਉਣਾ ਸੀ ਚੰਗੀ ਤਰ੍ਹਾਂ।
ਹਾਏ ਮੈਨੂੰ ਯਾਦ ਹੈ ਮੈਨੂੰ ਕੀ ਕੀ ਹੈ ਤੇ ਨੋਨੀਅਨ ਦੇ ਦੇ ਫਿਰ। ਨੋਨੀਅਨ ਹੈਗਾ ਤੇ ਨੋਨੀਅਨ ਦੇ।
ਹੁਣ ਉਹ ਕੀ ਹੁੰਦਾ?
ਹਾਏ ਤੈਨੂੰ ਪਤਾ ਹੀ ਨਹੀਂਗਾ ਉਹ ਤਾਂ ਤੇ ਤੈਨੂੰ ਆਂਦੀ ਮੈਨੂੰ ਅੰਗਰੇਜ਼ੀ ਬੜੀ ਆਉਂਦੀ ਹੈ।
ਤੇ ਉਹ ਨੋਨੀਅਨ ਇੰਗਲਿਸ਼ ਤਾਂ ਮੈਨੂੰ ਆਉਂਦੀ ਹੈ ਪਰ ਨੋਨੀਅਨ ਕੋਈ ਇੰਗਲਿਸ਼ ਦਾ ਵਰਡ ਨਹੀਂ ਹੈਗਾ ਜਿੱਥੋਂ ਤੱਕ ਮੈਨੂੰ ਆਉਂਦੀ ਹੈ। ਅੱਗੇ ਮੈਨੂੰ ਪਤਾ ਨਹੀਂ ਕੋਈ ਹੋਰ ਕੋਈ ਉਰਦੂ ਆਰਦੂ ਸਿੱਖ ਆਏ।
ਮੈਂ ਤੈਨੂੰ ਨਹੀਂ ਸਮਝ ਆਉਣੀ ਮੈਂ ਤੈਨੂੰ ਦੱਸਦੀ ਆ ਕਿਹੜਾ ਨੋਨੀਅਨ ਆ। ਤੈਨੂੰ ਪਤਾ ਹੀ ਨਹੀਂਗਾ ਫਿਰ ਤੂੰ ਮੈਨੂੰ ਤਾਂ
ਸਾਡੀ ਰਸਾਈ ਰਸੋਈ 'ਚ ਕੋਈ ਨੋਨੀਅਨ ਨਾਨੀ ਨਾ ਕੋਈ ਪਟਾਕੋ ਹੈਗਾ। ਪਟਾਕਾ ਹੈਗਾ ਵਾ ਜੇ ਨਿਆਣਿਆਂ ਵਾਸਤੇ ਖੜਨਾ ਤਾਂ ਦੇ ਦਿੰਨੀ ਹਾਂ।
ਹਾਏ ਹਾਏ ਨਹੀਂ ਸੜ ਜਾਣੀ ਆ, ਤੈਨੂੰ ਨਹੀਂ ਸਮਝ ਲੱਗੀ। ਆਲੂ ਆਲੂ ਤੇ ਪਤਾ ਦੇ ਨਾ ਆਲੂ ਨੂੰ ਤੇ ਪਟਾਕੋ।
ਇਹ ਭੈਣਾ ਪਟਾਟੋ ਆਂਦੇ
ਆਹ ਤੇ ਇੱਕ ਹੁੰਦਾ ਗੰਡਾ ਉਹਨਾਂ ਦੇ ਨੋਨੀਅਨ ਹੈ ਤੈਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ।
ਇੰਗਲਿਸ਼ ਤਾਂ ਮੈਨੂੰ ਆਉਂਦੀ ਹੈ ਪਰ ਇੰਨੀ ਜ਼ਿਆਦਾ ਨਹੀਂ ਆਉਂਦੀ ਜਿੰਨੀ ਤੁਹਾਨੂੰ ਆਉਣ ਲੱਗ ਗਈ ਹੈ ਠੀਕ ਹੈ ਨਾ?
ਹਾਂ ਮੈਂ ਸਾਡੀ ਤੇ ਫਿਰ ਕੁੜੀ ਹੁਣ ਅੰਗਰੇਜ਼ੀ ਸਕੂਲ ਜਾਂਦੀ ਆ ਇੰਨੇ ਪੈਸੇ ਲਾਉਂਦੇ ਆ ਉਹ ਸਾਨੂੰ ਹੁਣ ਰੋਜ਼ ਅੰਗਰੇਜ਼ੀ ਸਿਖਾ ਕਰ ਪਹਿਲੀ ਵੇਖੀ ਵਾਲੀ ਭਾਂਡੇ
ਹਾਂ। ਤੇ ਆ ਜਿਹੜੀ ਇੰਨੀ ਅੰਗਰੇਜ਼ੀ ਸਿੱਖ ਲਈ ਹੈ ਨਾ ਕਿਤੇ ਬਾਹਰ ਜਾ ਕੇ ਨਾ ਬੋਲ ਦਿਓ
ਆ ਫਿਰ ਅਸੀਂ ਵੀ ਐਵੇਂ- ਉਹ ਆਂਦੀ ਸੀ ਕਿ ਇੰਨੀਆਂ ਚਾਹੀਆਂ ਤਾਂ ਹੁਣ ਤਾਂ ਸਾਡੀ।
ਅੱਛਾ ਇੰਗਲਿਸ਼ ਬੋਲਣਾ ਉੱਚੀ ਹੋ ਜਾਈਦਾ।
ਹਾਂ ਸਾਡੀ ਕੁੜੀ ਆਂਦੀ ਹੁਣ ਅਸੀਂ ਚੱਲ ਫਿਰ ਪਟਾਕੋ ਨਹੀਂ ਗਈ ਤੈਨੂੰ ਤਾਂ ਫਿਰ ਪਤਾ ਹੀ ਨਹੀਂ ਅੰਗਰੇਜ਼ੀ ਦੇ ਵਰਡ ਹੀ ਨਹੀਂ ਆਉਂਦੇ ਫਿਰ ਤੈਨੂੰ ਪੂਰੇ।
ਤੇ ਤੁਹਾਡੀ ਕੁੜੀ ਤਾਂ ਫਿਰ ਕੋਠੇ ਨੂੰ ਵੀ ਲੱਗਣੀ ਚਾਹੀਦੀ ਸੀ
ਸਾਡੇ ਕੋਲ ਬੋਲਦੀ ਫੁਕਰੀ ਜੀ ਅੰਗਰੇਜ਼ੀ।
ਦੋ ਵਰਡ ਜਿਹੜੇ ਸੁ- ਸਿੱਖੇ ਆ ਨਾ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਿੱਖ ਲਓ ਆ ਕਿਤੇ ਬਾਹਰ ਜਾ ਕੇ ਨਾ ਬੋਲ ਦੇ ਬੇਇੱਜ਼ਤੀ ਨਾ ਕਰਾ ਕੇ ਆ ਜਾਇਓ। ਪਟਾਕੋ ਨਹੀਂ ਨਾ ਪਟਾਟੋ ਹੁੰਦਾ ਵਾ। ਤੇ ਉਹ ਜਿਹੜਾ ਦੂਜਾ ਕੀ ਬੋਲਣ ਉਹਨੂੰ ਓਨੀਅਨ ਬੋਲਿਆ ਕਰੋ।
ਪਟਾਟੋ ਹੁੰਦਾ ਵਾ
ਆ ਦੋ ਵਰਡ ਸਿਖਾਏ ਹੋਏ ਕੁੜੀ ਨੇ ਪਤਾ ਨਹੀਂ ਕੀ ਸਿਖਾਤਾ ਸਾਡੀ ਕੁੜੀ ਵੱਡੇ ਸਕੂਲੇ ਪੜ੍ਹਦੀ
ਸੜ ਗਈ ਸਾਡੀ ਕੁੜੀ ਮੇਰੀ ਬੇਇੱਜ਼ਤੀ ਕਰਾਤੀ ਇਹਨੇ ਮੈਨੂੰ ਗਲਤ ਸਿਖਾਤਾ। ਮੈਂ ਜਾ ਕੇ ਇਹਦੀ ਰੇਲ ਬਣਾਉਂਦੀ ਆ ਮੇਰੀ ਅੱਜ ਇਹਦੇ ਸਾਹਮਣੇ ਫੇਰ ਡੰਡ ਲਾਤੀ। ਮੈਂ ਉਹਨੂੰ ਪੁੱਛਦੀ ਆ ਕੀ ਨਹੀਂ ਮੈਂ ਨਹੀਂ ਖੜਨੀ।
ਹੁਣ ਫੜਨੇ ਨਹੀਂ ਆ। ਮੈਡਮ ਅੰਗਰੇਜ਼ੀ ਸਿੱਖ ਕੇ ਆਈ ਉਹ ਵੀ ਦੋ ਵਰਡ ਸਿਖਾਏ ਉਹ ਵੀ ਨਹੀਂ ਮੈਡਮ ਨੇ ਚੱਜ ਨਾਲ ਸਿਖਾਏ। ਸਾਡੀ ਤੇ ਕੁੜੀ ਵੱਡੇ ਸਕੂਲੇ ਪੜ੍ਹਦੀ ਵੱਡੇ ਮੈਂ ਬੜੇ ਪੜ੍ਹਦੀ ਕੁੜੀ ਨੂੰ ਦੋ ਦੇ ਵਰਡ ਨਹੀਂ ਆਉਂਦੇ। ਸਾਡੀ ਕੁੜੀ ਦਾ ਮੁਕਾਬਲਾ ਕਿੱਥੇ ਕਰ ਸਕਦੀ ਹੈ ਸਾਡੀ ਕੁੜੀ ਦਾ ਮੁਕਾਬਲਾ ਕਰਨ ਲੱਗੀ ਸੀ। ਇੰਗਲਿਸ਼ ਦੇ ਤੇ ਦੋ ਵਰਡ ਨਹੀਂ ਆਉਂਦੇ ਤੇ ਮੈਡਮ ਬਣੀ ਫਿਰਦੀ। ਬੰਦਾ ਇੰਗਲਿਸ਼ ਤੇ ਸਿੱਖ ਲਵੇ ਮੈਡਮ ਬਣਨ ਲਈ।